ਜਿਹੜੀ A B V P ਆ, ਇਹ ਆਰਐਸਐਸ ਦਾ ਇੱਕ ਵਿਦਿਆਰਥੀ ਵਿੰਗ ਆ, ਜਿਹੜਾ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਐਕਟਿਵ ਆ। ਜਿਹੜੇ A B V P ਦੇ ਵਿਦਿਆਰਥੀ ਸੀ, ਉਹਨਾਂ ਵੱਲੋਂ ਉੱਥੇ ਜਿਹੜੇ ਵਿਦਿਆਰਥੀ ਪ੍ਰੀਸ਼ਦ ਆ, ਉਹਦੇ ਜੁਆਇੰਟ ਸਕੱਤਰ ਦਾਨਿਸ਼ ਤੇ ਹੋਰ ਕਈ ਵਿਦਿਆਰਥੀ ਆਗੂਆਂ ਤੇ ਤੇ ਹੋਰ ਸਧਾਰਨ ਵਿਦਿਆਰਥੀਆਂ ਤੇ ਹਮਲਾ ਕੀਤਾ ਗਿਆ। ਮੈਸ ਦੇ ਵਿੱਚ ਜੋ ਵਿਦਿਆਰਥੀ ਮਾਸਾਹਾਰੀ ਖਾਣਾ ਖਾਂਦੇ ਆ, ਉਹ ਉਹਨਾਂ ਦੇ ਧਰਮ ਦੇ ਵਿਰੁੱਧ ਆ, ਉਹਨਾਂ ਦੇ ਧਰਮ ਤੇ ਇੱਕ ਨਾਂ ਦਾ ਕਲੰਕ ਹੈਗਾ। ਇਸੇ ਕਰਕੇ ਉਹ ਰਾਮਨੌਮੀ ਦੇ ਦਿਨਾਂ ਦੇ ਵਿੱਚ ਮਾਸਾਹਾਰੀ ਖਾਣੇ ਤੇ ਬੈਨ ਕਰਵਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਵਿਦਿਆਰਥੀਆਂ ਤੇ ਹਮਲਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਮੀਟਿੰਗ ਕਰ ਰਹੇ ਵਿਦਿਆਰਥੀ ਸੀ ਜਿਹੜੇ, ਉਹਨਾਂ ਨੂੰ ਜਿਹੜਾ ਆਪਦਾ ਨਿਸ਼ਾਨਾ ਬਣਾਇਆ ਤੇ ਉਹਨਾਂ ਤੇ ਮੀਟਿੰਗ ਦੇ ਦੌਰਾਨ ਜਿਹੜਾ ਹਮਲਾ ਕੀਤਾ। ਦੇਖੋ, ਜਿਹੜੀ ਆਰਐਸਐਸ ਆ, ਇਹ ਲਗਾਤਾਰ ਜਿਹੜੀ ਬਹੁਗਿਣਤੀ ਆ ਹਿੰਦੂ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਕ੍ਰੈਸ਼ ਕਰਕੇ ਉਹ ਘੱਟ ਗਿਣਤੀ ਦੇ ਖਿਲਾਫ ਵਰਤਣਾ ਚਾਹੁੰਦੇ ਨੇ ਕਿਉਂਕਿ ਜਿਹੜੀ ਹਿੰਦੂ ਬਹੁਗਿਣਤੀ ਆ, ਉਹਨਾਂ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਲਈ ਬਹੁਤ ਵੱਡਾ ਹਥਿਆਰ, ਇੱਕ ਸਿਆਸੀ ਹਥਿਆਰ ਵਜੋਂ ਵਰਤਦੇ ਆ ਹਿੰਦੂ ਕਮਿਊਨਿਟੀ ਨੂੰ।
ਜੀ,
ਤਾਂ ਇਹ ਧਰਮ ਦਾ ਮਸਲਾ ਬਣ ਰਿਹਾ ਸਾਡੀਆਂ ਵਿਦਿਅਕ ਸੰਸਥਾਵਾਂ ਦੇ ਵਿੱਚ ਵੀ, ਸਾਡੇ ਦੇਸ਼ ਦੇ ਵਿੱਚ ਵੀ ਇੱਕ ਫਿਰਕੂ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਕਾਰਨ ਵੱਖਰੀਆਂ ਵੱਖਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਜਿਵੇਂ ਉਸੇ ਦਿਨ ਹੀ ਰਾਮ ਮੰਦਿਰ ਦੇ ਸਾਹਮਣੇ ਇੱਕ ਜਿਹੜਾ ਮੁਸਲਮਾਨ ਜਿਹੜਾ ਕੋਈ ਵੀਰ ਸੀਗਾ, ਉਹ ਇੱਕ ਤਰਬੂਜ ਵੇਚ ਰਿਹਾ ਸੀਗਾ, ਉਹਦੇ ਸਾਰੇ ਤਰਬੂਜ ਜਿਹੜੇ ਉਹਨਾਂ ਨੇ ਜਿਹੜਾ ਖਰਾਬ ਕਰਤੇ ਆ। ਇਸ ਤਰ੍ਹਾਂ ਕਰਕੇ ਉਹ ਸਮਝਦੇ ਆ ਕਿ ਸਾਡਾ ਜਿਹੜਾ ਧਰਮ ਆ, ਉਹਨੂੰ ਨਾ ਕਿਸੇ ਤਰ੍ਹਾਂ ਦੀ ਕੋਈ ਚੋਟ ਪਹੁੰਚੇ। ਅਸਲ ਦੇ ਵਿੱਚ ਧਰਮ ਨੂੰ ਵੀ ਇੱਕ ਹਥਿਆਰ ਵਜੋਂ ਵਰਤਿਆ ਜਾ ਰਿਹਾ ਹੈਗਾ। ਇਹਨਾਂ ਨੇ ਆਹ ਇੱਕ ਸਾਰ ਸਿਵਲ ਕੋਡ ਵੀ ਲੈ ਕੇ ਆਂਦਾ, ਉਹ ਵੀ ਇਸੇ ਚੀਜ਼ ਤਹਿਤ ਆ ਕਿ ਸਾਰੇ ਮੋਤੀਆਂ ਨੂੰ ਇੱਕੋ ਲੜੀ ਦੇ ਵਿੱਚ ਪਰੋਇਆ ਜਾ ਸਕੇ, ਹਰ ਇੱਕ ਧਰਮ ਨੂੰ ਇੱਕੋ ਧਰਮ ਦੇ ਵਿੱਚ ਸਮੋਇਆ ਜਾ ਸਕੇ। ਜਿਵੇਂ ਇਹ ਕਹਿੰਦੇ ਆ ਕਿ ਸਿੱਖ ਵੀ ਹਿੰਦੂਆਂ ਦੇ ਵਿੱਚੋਂ ਨਿਕਲੇ ਸੀਗੇ, ਇਹ ਜਿਹੜਾ ਵੱਖਰੇ ਹੋਏ ਧਰਮ ਨੇ, ਇਹ ਭਟਕੇ ਹੋਏ ਨੇ ਆਪਦੇ ਰਾਹ ਤੋਂ, ਮੁਸਲਮਾਨ ਕਮਿਊਨਿਟੀ ਨੇ ਵੱਖਰੇ ਸਮਝਦੇ ਆ, ਇਸੇ ਕਾਰਨ ਇਹਨਾਂ ਨੇ ਆ ਸੀਏਏ ਵਰਗੇ ਕਾਨੂੰਨ ਵੀ ਲੈ ਕੇ ਆਂਦੇ ਨੇ।
ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਵਿਦਿਆਰਥੀਆਂ ਨੇ ਕਾਲਜਾਂ ਦੇ ਵਿੱਚ ਪ੍ਰਦਰਸ਼ਨ ਕੀਤੇ ਹੈਗੇ, ਕਈ ਥਾਵਾਂ ਦੇ ਉੱਤੇ ਮਾਰਚ ਕੀਤੇ, ਰੈਲੀਆਂ ਕੀਤੀਆਂ ਤੇ ਜੋ ਸੰਘ ਸਰਕਾਰ ਹੈਗੀ ਆ, ਭਾਜਪਾ ਸਰਕਾਰ ਆ, ਉਸ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ, ਕਿਉਂਕਿ ਪਿਛਲੇ ਦਿਨੀ A B V P ਦੇ ਗੁੰਡਿਆਂ ਵੱਲੋਂ J ਐਨ ਯੂ ਦੇ ਵਿੱਚ ਜੋ ਵਾਰਦਾਤ ਹੋਈ ਆ, ਜੋ ਘਟਨਾ ਹੋਈ ਆ, ਉਸ ਨੂੰ ਆਧਾਰ ਬਣਾ ਕੇ ਜਿਹੜਾ ਵਿਦਿਆਰਥੀ ਜਥੇਬੰਦੀਆਂ ਨੇ ਪ੍ਰਦਰਸ਼ਨ ਕੀਤਾ ਹੈਗਾ। ਪੂਰਾ ਮਾਮਲਾ ਕੀ ਸੀਗਾ? ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਮੌਜੂਦ ਆ ਸੁਖਪ੍ਰੀਤ ਕੌਰ ਜੀ, ਆਪਾਂ ਇਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਵੀਰੇ।
ਧੰਨਵਾਦ ਜੀ।
ਅੱਛਾ ਸੁਖਪ੍ਰੀਤ ਜੀ, ਅੱਜ ਜੋ ਤੁਸੀਂ ਪ੍ਰਦਰਸ਼ਨ ਕੀਤਾ ਹੈਗਾ, ਮੋਟੀ ਜਿਹੀ ਗੱਲ ਤਾਂ ਇਹ ਸੀ ਕਿ ਪਿਛਲੇ ਦਿਨੀ J ਐਨ ਯੂ ਦੇ ਵਿੱਚ ਜੋ ਵਾਪਰਿਆ ਹੈਗਾ, ਡੀਪਲੀ ਕੀ ਕੁਝ ਹੋਇਆ ਹੈਗਾ, ਕੀ ਪੂਰੀ ਪੂਰੀ ਘਟਨਾਕ੍ਰਮ ਆ ਜਿਹੜਾ ਕੀ ਸੀਗਾ?
ਇਹ ਜਿਹੜਾ ਜਿਹੜੀ A B V P ਆ, ਇਹ ਆਰਐਸਐਸ ਦਾ ਇੱਕ ਵਿਦਿਆਰਥੀ ਵਿੰਗ ਆ, ਜਿਹੜਾ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਐਕਟਿਵ ਆ।
ਉਹਦੇ ਵਿੱਚ ਇਹ ਉਨੱਤੀ ਫਰਵਰੀ ਦੀ ਘਟਨਾ ਹੈ ਕਿ ਉੱਥੇ ਵਿਦਿਆਰਥੀਆਂ ਵੱਲੋਂ, ਜਿਹੜੇ ਏਬੀਵੀਪੀ ਦੇ ਵਿਦਿਆਰਥੀ ਸੀ ਉਹਨਾਂ ਵੱਲੋਂ ਉੱਥੇ ਜਿਹੜੇ ਵਿਦਿਆਰਥੀ ਪ੍ਰੀਸ਼ਦ ਆ ਉਹਦੇ ਜੁਆਇੰਟ ਸਕੱਤਰ ਦਾਨਿਸ਼ ਤੇ ਹੋਰ ਕਈ ਵਿਦਿਆਰਥੀ ਆਗੂਆਂ ਤੇ ਤੇ ਹੋਰ ਸਧਾਰਨ ਵਿਦਿਆਰਥੀਆਂ ਤੇ ਹਮਲਾ ਕੀਤਾ ਗਿਆ। ਉਹਦੇ ਵਿੱਚ ਘਟਨਾ ਇਹ ਸੀ ਕਿ ਹੁਣ ਰਾਮਨੌਮੀ ਦੇ ਦਿਨ ਚੱਲ ਰਹੇ ਆ, ਉਹਦੇ ਵਿੱਚ ਉਹਨਾਂ ਨੂੰ ਇਹ ਸੀ ਕਿ ਮੈਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਾਨ ਵੈਜ ਨਹੀਂ ਆਉਣਾ ਚਾਹੀਦਾ ਹੈਗਾ।
ਜੀ
ਹਾਂ, ਉਸ ਤਰ੍ਹਾਂ ਇਹ ਇਸ ਘਟਨਾ ਨੂੰ ਆਧਾਰ ਬਣਾ ਕੇ ਉਹਨਾਂ ਨੇ ਵਿਦਿਆਰਥੀਆਂ ਦੇ ਉੱਤੇ ਹਮਲਾ ਕੀਤਾ ਕਿ ਮੈਸ ਦੇ ਵਿੱਚ ਜੋ ਵਿਦਿਆਰਥੀ ਮਾਸਾਹਾਰੀ ਖਾਣਾ ਖਾਂਦੇ ਆ ਉਹ ਉਹਨਾਂ ਦੇ ਧਰਮ ਦੇ ਵਿਰੁੱਧ ਆ, ਉਹਨਾਂ ਦੇ ਧਰਮ ਤੇ ਇੱਕ ਨਾਂ ਦਾ ਕਲੰਕ ਹੈਗਾ। ਇਸੇ ਕਰਕੇ ਉਹ ਰਾਮਨੌਮੀ ਦੇ ਦਿਨਾਂ ਦੇ ਵਿੱਚ ਮਾਸਾਹਾਰੀ ਖਾਣੇ ਤੇ ਬੈਨ ਕਰਵਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਵਿਦਿਆਰਥੀਆਂ ਤੇ ਹਮਲਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਮੀਟਿੰਗ ਕਰ ਰਹੇ ਵਿਦਿਆਰਥੀ ਸੀ ਜਿਹੜੇ ਉਹਨਾਂ ਨੂੰ ਜਿਹੜਾ ਆਪਦਾ ਨਿਸ਼ਾਨਾ ਬਣਾਇਆ ਤੇ ਉਹਨਾਂ ਤੇ ਮੀਟਿੰਗ ਦੇ ਦੌਰਾਨ ਜਿਹੜਾ ਹਮਲਾ ਕੀਤਾ।
ਤੁਸੀਂ ਇਹ ਆਖਿਆ ਕਿ ਵਿਸ਼ੇਸ਼ ਤਰ੍ਹਾਂ ਦੇ ਖਾਣੇ, ਕਿਉਂਕਿ ਵੈਜ ਤੇ ਨਾਨ ਵੈਜ ਦਾ ਉੱਥੇ ਰੌਲਾ ਪੈ ਗਿਆ, ਇਸ ਵਜ੍ਹਾ ਕਰਕੇ ਏਬੀਵੀਪੀ ਆ ਜੋ ਕਿ ਬੀਜੇਪੀ ਪਾਰਟੀ ਦੇ ਨਾਲ ਸੰਬੰਧਿਤ ਜਥੇਬੰਦੀ ਆ, ਵਿਦਿਆਰਥੀ ਆਰਗੇਨਾਈਜੇਸ਼ਨ ਆ, ਉਹ ਉੱਥੋਂ ਮੈਸ ਦੇ ਵਿੱਚੋਂ ਨਾਨ ਵੈਜ ਆ ਜਿਹੜਾ ਉਹ ਬੰਦ ਕਰਵਾਉਣ ਦੇ ਲਈ ਉੱਥੇ ਝੜਪਾਂ ਹੋਈਆਂ ਹੈਗੀਆਂ ਵਿਦਿਆਰਥੀਆਂ ਦੇ ਵਿੱਚ, ਹਮਲਾ ਵੀ ਇਸੇ ਵਜ੍ਹਾ ਕਰਕੇ ਹੋਇਆ ਹੈ। ਤੁਹਾਨੂੰ ਨਹੀਂ ਲੱਗਦਾ ਪਿਛਲੇ ਸਮੇਂ ਤੋਂ ਲਗਾਤਾਰ ਇੱਕ ਵਿਸ਼ੇਸ਼ ਕਮਿਊਨਿਟੀ ਨੂੰ ਹਿੰਦੂ ਤਾਂ ਹਿੰਦੂ ਦੇ ਨਾਂ ਦੇ ਉੱਤੇ ਆ ਜਿਹੜਾ ਦੂਸਰੀਆਂ ਕਮਿਊਨਿਟੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ? ਕਿਵੇਂ ਦੇਖਦੇ ਹੋ ਸਾਰੇ ਮਾਹੌਲ ਨੂੰ?
ਦੇਖੋ, ਜਿਹੜੀ ਆਰਐਸਐਸ ਆ ਇਹ ਲਗਾਤਾਰ ਜਿਹੜੀ ਬਹੁ ਗਿਣਤੀ ਆ ਹਿੰਦੂ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਕ੍ਰੈਸ਼ ਕਰਕੇ ਉਹ ਘੱਟ ਗਿਣਤੀ ਦੇ ਖਿਲਾਫ ਵਰਤਣਾ ਚਾਹੁੰਦੇ ਨੇ ਕਿਉਂਕਿ ਜਿਹੜੀ ਹਿੰਦੂ ਬਹੁ ਗਿਣਤੀ ਆ ਉਹਨਾਂ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਲਈ ਬਹੁਤ ਵੱਡਾ ਹਥਿਆਰ, ਇੱਕ ਸਿਆਸੀ ਹਥਿਆਰ ਵਜੋਂ ਵਰਤਦੇ ਆ ਹਿੰਦੂ ਕਮਿਊਨਿਟੀ ਨੂੰ।
ਜੀ,
ਇਸੇ ਲਈ ਉਹ ਲੋਕਾਂ ਦੇ ਵਿੱਚ ਭਰਮ ਪੈਦਾ ਕਰਦੇ ਕਿ ਜਿਹੜੇ ਹਿੰਦੂ ਕਮਿਊਨਿਟੀ ਦੇ ਵਿਰੋਧੀ ਨੇ ਉਹ ਘੱਟ ਗਿਣਤੀਆਂ ਨੇ, ਉਹਦੇ ਵਿੱਚ ਸਿੱਖ ਨੇ, ਮੁਸਲਮਾਨ ਨੇ, ਦਲਿਤ ਨੇ, ਔਰਤਾਂ ਨੇ ਜਾਂ ਕਬਾਇਲੀ ਲੋਕ ਨੇ। ਇਸ ਤਰ੍ਹਾਂ ਦੇ ਲੋਕਾਂ ਨੂੰ ਉਹ ਜਿਹੜੇ ਹਿੰਦੂ ਲੋਕਾਂ ਦੇ ਖਿਲਾਫ ਜਿਹੜਾ ਉਹ ਖੜਾ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਜਿਹੜੇ ਹਿੰਦੂ ਲੋਕ ਨੇ, ਉਹਨਾਂ ਨੂੰ ਲੱਗਦਾ ਕਿ ਜਿਹੜੇ ਬਹੁ ਗਿਣਤੀ ਘੱਟ ਗਿਣਤੀ ਲੋਕ ਨੇ ਉਹ ਸਾਡੀਆਂ ਸਾਰੀਆਂ ਸਮੱਸਿਆਵਾਂ ਦੀ ਜੜ ਨੇ। ਜਿਵੇਂ ਯੂਨੀਵਰਸਿਟੀ ਦੇ ਵਿੱਚ ਵੀ ਹੋਇਆ ਕਿ ਉਹਨਾਂ ਨੂੰ ਲੱਗਿਆ ਕਿ ਇਹ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਚੋਟ ਪਹੁੰਚਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਨੇ, ਤਾਂ ਇਹ ਧਰਮ ਦਾ ਮਸਲਾ ਬਣ ਰਿਹਾ ਸਾਡੀਆਂ ਵਿਦਿਅਕ ਸੰਸਥਾਵਾਂ ਦੇ ਵਿੱਚ ਵੀ, ਸਾਡੇ ਦੇਸ਼ ਦੇ ਵਿੱਚ ਵੀ ਇੱਕ ਫਿਰਕੂ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਕਾਰਨ ਵੱਖਰੀਆਂ ਵੱਖਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਜਿਵੇਂ ਉਸੇ ਦਿਨ ਹੀ ਰਾਮ ਮੰਦਿਰ ਦੇ ਸਾਹਮਣੇ ਇੱਕ ਜਿਹੜਾ ਮੁਸਲਮਾਨ ਜਿਹੜਾ ਕੋਈ ਵੀਰ ਸੀਗਾ, ਉਹ ਇੱਕ ਤਰਬੂਜ ਵੇਚ ਰਿਹਾ ਸੀਗਾ, ਉਹਦੇ ਸਾਰੇ ਤਰਬੂਜ ਜਿਹੜੇ ਉਹਨਾਂ ਨੇ ਜਿਹੜਾ ਖਰਾਬ ਕਰਤੇ ਆ। ਇਸ ਤਰ੍ਹਾਂ ਕਰਕੇ ਉਹ ਸਮਝਦੇ ਆ ਕਿ ਸਾਡਾ ਜਿਹੜਾ ਧਰਮ ਆ ਉਹਨੂੰ ਨਾ ਕਿਸੇ ਤਰ੍ਹਾਂ ਦੀ ਕੋਈ ਚੋਟ ਪਹੁੰਚੇ। ਅਸਲ ਦੇ ਵਿੱਚ ਧਰਮ ਨੂੰ ਵੀ ਇੱਕ ਹਥਿਆਰ ਵਜੋਂ ਵਰਤਿਆ ਜਾ ਰਿਹਾ ਹੈਗਾ। ਉਹਦੇ ਵਿੱਚ ਕੋਈ ਐ ਨਹੀਂ ਹੈਗਾ ਕਿ ਆਰਐਸਐਸ ਬੀਜੇਪੀ ਕੋਈ ਹਿੰਦੂਆਂ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੀ ਆ ਜਾਂ ਉਹਨਾਂ ਦੇ ਹਿੱਤਾਂ ਦੀ ਗੱਲ ਕਰਦੀ ਆ। ਇਹ ਧਰਮ ਅਸਲ ਦੇ ਵਿੱਚ ਇੱਕ ਸਿਆਸਤ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਚੋਣ ਸਟੰਟ ਹੈਗਾ ਸਿਆਸਤ ਦੇ ਵਿੱਚ ਆਉਣ ਦਾ। ਇਸੇ ਕਰਕੇ ਇਹ ਲੋਕਾਂ ਨੂੰ ਆਪਸ ਦੇ ਵਿੱਚ ਫਿਰਕਾ ਪ੍ਰਸਤੀ ਵਾਲਾ ਮਾਹੌਲ ਜਿਹੜਾ ਦੇਸ਼ ਦੇ ਵਿੱਚ ਬਣਾ ਕੇ ਇੱਕ ਦੰਗੇ ਭੜਕਾਉਣ ਵਾਲਾ ਮਾਹੌਲ ਬਣਾਉਣਾ ਚਾਹੁੰਦੇ ਆ, ਤਾਂ ਜੋ ਹਿੰਦੂ ਬਹੁਗਿਣਤੀ ਦੀ ਵੋਟ ਇਹਨਾਂ ਨੂੰ ਪ੍ਰਾਪਤ ਹੋ ਸਕੇ। ਇਸ ਕਰਕੇ ਜਿਵੇਂ ਇਹਨਾਂ ਨੇ ਆਹ ਇੱਕ ਸਾਰ ਸਿਵਲ ਕੋਡ ਵੀ ਲੈ ਕੇ ਆਂਦਾ, ਉਹ ਵੀ ਇਸੇ ਚੀਜ਼ ਤਹਿਤ ਆ ਕਿ ਸਾਰੇ ਮੋਤੀਆਂ ਨੂੰ ਇੱਕੋ ਲੜੀ ਦੇ ਵਿੱਚ ਪਰੋਇਆ ਜਾ ਸਕੇ, ਹਰ ਇੱਕ ਧਰਮ ਨੂੰ ਇੱਕੋ ਧਰਮ ਦੇ ਵਿੱਚ ਸਮੋਇਆ ਜਾ ਸਕੇ। ਜਿਵੇਂ ਇਹ ਕਹਿੰਦੇ ਆ ਕਿ ਸਿੱਖ ਵੀ ਹਿੰਦੂਆਂ ਦੇ ਵਿੱਚੋਂ ਨਿਕਲੇ ਸੀਗੇ, ਇਹ ਜਿਹੜਾ ਵੱਖਰੇ ਹੋਏ ਧਰਮ ਨੇ, ਇਹ ਭਟਕੇ ਹੋਏ ਨੇ ਆਪਦੇ ਰਾਹ ਤੋਂ, ਮੁਸਲਮਾਨ ਕਮਿਊਨਿਟੀ ਨੇ ਵੱਖਰੇ ਸਮਝਦੇ ਆ। ਇਸੇ ਕਾਰਨ ਇਹਨਾਂ ਨੇ ਆ ਸੀਏਏ ਵਰਗੇ ਕਾਨੂੰਨ ਵੀ ਲੈ ਕੇ ਆਂਦੇ ਨੇ। ਇਹਨਾਂ ਨੂੰ ਲੱਗਦਾ ਕਿ ਜਿਹੜੇ ਮੁਸਲਮਾਨ ਨੇ, ਜਿਹੜੇ ਘੱਟ ਗਿਣਤੀ ਨੇ, ਹਿੰਦੂ ਲੋਕਾਂ ਦੇ ਵਿਰੋਧੀ ਨੇ, ਇਸ ਕਰਕੇ ਸੀਏਏ ਵਾਲਾ ਕਾਨੂੰਨ ਲੈ ਕੇ ਆਂਦਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਇੱਥੇ ਸ਼ਰਨਾਰਥੀ ਮੰਨਿਆ ਜਾਊਗਾ, ਦੂਜਿਆਂ ਨੂੰ ਨਹੀਂ ਮੰਨਿਆ ਜਾਊਗਾ।
ਹੂੰ
ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। ਇਹ ਸਾਡੀਆਂ ਵਿਦਿਅਕ ਸੰਸਥਾਵਾਂ ਦੇ ਵਿੱਚ ਵੀ ਹੋ ਰਿਹਾ ਔਰ ਬਾਹਰ ਵੀ ਹੋ ਰਿਹਾ ਹਰ ਇੱਕ ਕਿਤੇ। ਦਿੱਲੀ ਜਿਹੜਾ ਅੰਦੋਲਨ ਆ, ਉਹਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ। ਕਿਤੇ ਉਹਨਾਂ ਨੂੰ ਕਿਤੇ ਉਹਨਾਂ ਨੂੰ ਕਿਤੇ ਖਾਲਿਸਤਾਨੀ ਕਿਹਾ ਜਾਂਦਾ, ਦਹਿਸ਼ਤਗਰਦੀ ਕਿਹਾ ਜਾਂਦਾ। ਤਾਂ ਜਿਹੜੀਆਂ ਇਨਕਲਾਬੀ ਜਥੇਬੰਦੀਆਂ ਨੇ ਵਿਦਿਆਰਥੀਆਂ ਦੀਆਂ, ਭਲਾ ਕਿਸਾਨਾਂ ਦੀਆਂ, ਉਹਨਾਂ ਨੂੰ ਵਿਦਿਅਕ ਸੰਸਥਾਵਾਂ ਦੇ ਵਿੱਚ ਤੇ ਬਾਹਰ ਇਸੇ ਤਰ੍ਹਾਂ ਪ੍ਰਚਾਰਿਆ ਜਾ ਰਿਹਾ ਕਿ ਹਿੰਦੂ ਧਰਮ ਦੇ ਵਿਰੋਧੀ ਨੇ ਇਹ, ਉੱਥੇ ਦਹਿਸ਼ਤਗਰਦੀ ਫੈਲਾਉਂਦੇ ਨੇ, ਵਿਦਿਆਰਥੀਆਂ ਨੂੰ ਕੁਰਾਹੇ ਪਾਉਂਦੇ ਨੇ, ਠੀਕ ਹੈ, ਧਰਮ ਨੂੰ ਠੇਸ ਪਹੁੰਚਾਉਂਦੇ ਨੇ, ਹਿੰਦੂ ਧਰਮ ਦੇ ਵਿਰੋਧੀ ਨੇ, ਇਸ ਤਰ੍ਹਾਂ ਦੇ ਵਰਤਾਂਤ ਸਿਰਜੇ ਜਾ ਰਹੇ ਨੇ। ਇਸ ਕਰਕੇ ਜਿਹੜਾ ਦੇਸ਼ ਭਰ ਦੇ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ ਨੇ ਬੀਜੇਪੀ ਤੇ ਆਰਐਸਐਸ ਦੀ ਸ਼ਹਿ ਹੇਠ, ਉਹੀ ਸਾਰਾ ਕੁਝ ਯੂਨੀਵਰਸਿਟੀ ਦੇ ਵਿੱਚ ਵਾਪਰ ਰਿਹਾਗਾ। ਉਹ ਸਾਰਾ ਕੁਝ ਉਹਨਾਂ ਦੇ ਜਿਹੜਾ ਨਕਸ਼ੇ ਕਦਮਾਂ ਤੇ ਉਹ ਏਬੀਵੀਪੀ ਚੱਲ ਰਹੀ ਹੈ।
ਠੀਕ।